ਦੇ ਬਾਹਰ ਆ ਪੁਲਿਸ ਵਾਲੇ ਬਿਨਾਂ ਗੱਲੋਂ ਧੱਕਾ ਕਰੀ ਜਾਂਦੇ ਆ। ਸਾਰੇ ਡਾਕੂਮੈਂਟ ਆ ਆਹ।
ਕਿਹੜਾ ਜੀ ਡਾਕੂਮੈਂਟ ਤੁਹਾਡੇ ਕੋਲ? ਕਿਹੜੇ ਡਾਕੂਮੈਂਟ ਆ ਤੁਹਾਡੇ ਕੋਲ?
ਹੋਰ ਸਾਰੀ ਦੁਨੀਆ 'ਚ ਉਹਨਾਂ ਨੂੰ ਛੱਡੀ ਜਾਂਦੇ ਆ।
ਕਿਹੜੇ ਡਾਕੂਮੈਂਟ ਆ? ਕਿਹੜੇ ਡਾਕੂਮੈਂਟ ਆ?
ਜਾਂਦੇ ਆ ਦੇਖੋ।
ਕਿਹੜੇ ਡਾਕੂਮੈਂਟ ਆ?
ਸੁਖਦੇਵ ਸਿੰਘ ਨਾਮ ਹੈ ਜੀ।
ਡਾਕੂਮੈਂਟ ਕਿਹੜੇ ਆ?
ਆਹ ਦੇਖੋ।
ਡਾਕੂਮੈਂਟ ਕਿਹੜੇ ਆ?
ਹੱਥੋਂ ਪਾਈ ਪੈਣ ਨੂੰ ਕਰਦੇ ਆਮ ਜਨਤਾ ਦੇ ਉੱਤੇ ਹੱਥ ਚੱਕਣ ਨੂੰ ਕਰਦੇ ਪਿਆ ਏ, ਹੱਥ ਚੱਕਣ ਨੂੰ।
ਡਾਕੂਮੈਂਟ ਕਿਹੜੇ ਆ ਤੁਹਾਡੇ? ਤੁਸੀਂ ਸਾਹਮਣੇ ਖੜੇ ਆ?
ਚਪੇੜਾਂ ਮਾਰੂੰਗਾ।
ਤੁਸੀਂ ਸਾਹਮਣੇ ਖੜੇ ਆ?
ਸੇਖਾਂ ਹੀ ਸੇਖਾਂ ਹੀ ਮਾਰਦੇ ਪਏ ਸੇਖਾਂ।
ਮਾਂ ਦੀ ਗੱਲ ਕਿੱਦਾਂ ਕੱਢੀ?
ਗਾਲ ਕੋਈ ਨਹੀਂ ਕੱਢੀ।
ਲਿਆ ਥਾਣੇ ਮੇਰਾ ਆ ਐਸਓ ਨੂੰ ਤੈਨੂੰ ਤੈਨੂੰ ਕਾਇਮ ਮੈਂ ਦੱਸਦਾ, ਮਾਂ ਦੀ ਗਾਲ ਕੱਢਦਾ ਤੂੰ। ਗਾਲ ਕਿੱਦਾਂ ਕੱਢੀ? ਤੇਰੀ ਜੋਤ ਕਿੱਦਾਂ ਬਾਈ?
ਫੜ ਦਵਾਂ।
ਤੈਨੂੰ ਮੈਂ ਦੱਸਦਾ ਦੀ ਗਾਲ ਕੱਢੀ ਇਹਨੇ। ਫੜ ਕੇ ਲਿਆ ਉਹਨੂੰ, ਫੜ ਕੇ ਲਿਆ ਉਹਨੂੰ, ਫੜ ਕੇ ਲਿਆ।
ਮੁੰਡੇ ਨੂੰ ਕਹੀਏ, ਮੈਂ ਕਿਹਾ ਤੂੰ ਗਾਲ ਨਾ ਉਹ ਮੈਂ ਤੁਹਾਨੂੰ ਥੋੜੀ ਕੀ, ਮੈਂ ਉਹਨੂੰ ਕੀ।
ਤੂੰ ਗਾਲ ਕਿੱਦਾਂ ਕੱਢੀ ਤੂੰ? ਇਹਨੂੰ ਫੜੀ ਮਾਰਿਆ ਆ ਮੋਟਰਸਾਈਕਲ ਇਹਨਾਂ ਕੋਲੋਂ ਫੜਿਆ, ਹੋਰ ਗਾਲਾਂ ਕੱਢਦੇ ਆ।
ਉਹ ਭੱਜਾ ਹੀ ਆਣ ਡਿਆ।
ਜੋਤੀ ਚੌਂਕ ਫੋਨ ਕਰ ਦੋ।
ਤੁਸੀਂ ਡਰਾਮੇਬਾਜ਼ੀ ਕੀਤੀ ਆ ਨਾ, ਹੁਣ ਮੈਂ ਐਸਐਚਓ ਸਾਹਿਬ ਨੂੰ ਬੁਲਾਉਣ ਲੱਗਾ। ਐਸਐਚਓ ਸਾਹਿਬ ਨੂੰ ਬੁਲਾਉਂਗਾ ਜੀ ਮੈਂ ਤੇ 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 ਪਰਚਾ ਦਰਜ ਕਰਾਉਂਗਾ ਹਰਾਸਮੈਂਟ ਦਾ। ਤੂੰ ਮੇਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਦੋ ਮੈਂ ਬਣਾਈ, ਫੇਰ ਕੀ ਹੋ ਗਿਆ? ਤੁਸੀਂ ਵੀਡੀਓ ਬਣਾਈ, ਮੈਂ ਵੀ ਬਣਾਈ ਆ। ਤੁਸੀਂ ਉਹਨਾਂ ਦਾ ਮੂੰਹ ਨਹੀਂ ਖੋਲਿਆ ਅਜੇ ਤੱਕ। ਮੈਨੂੰ ਨਹੀਂ ਪਤਾ ਤੁਸੀਂ
ਆਪਣਾ ਨਾਮ ਨਹੀਂ ਦੱਸਦੇ ਪਏ।
ਆਪਣਾ ਨਾਮ ਨਹੀਂ ਦੱਸ।
ਚਲਾਨ ਬੰਦਾ ਚਲਾਨ ਕਰ ਦੋ।
ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਡਿਊਟੀ ਤੇ ਆ।
ਡਿਊਟੀ ਤੇ ਆ, ਠੀਕ ਆ।
ਤੁਸੀਂ ਕੰਪਰੋਮਾਈਜ਼ ਕਰੋ ਉਹਨਾਂ ਨਾਲ, ਕੋਈ ਨਹੀਂ।
ਤੁਸੀਂ ਆਪਣਾ ਨਾਮ ਦੱਸੋ। ਆਹ ਮੀਡੀਆ ਆ ਗਿਆ।
ਭਾਈ, ਮਾਮਲਾ ਦੱਸੋ ਕੀ ਹੈ?
ਮੀਡੀਆ ਆ ਗਿਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੀਡੀਆ ਆ ਗਿਆ, ਕੋਈ ਨਹੀਂ। ਤੂੰ ਕਰ ਜੋ ਕਰਨਾ, ਕਰ ਡਰਾਮੇ, ਰੱਜ ਕੇ ਕਰ ਡਰਾਮੇ। ਆਹ ਦੇਖੋ ਜੀ, ਇਹਨਾਂ ਦੇ ਨੰਬਰ ਪਲੇਟ ਜਿਹੜੀ ਆ ਲੱਗੀ ਹੋਣੀ ਸਰਕਾਰੀ, ਆਰਸੀ ਇਹਨਾਂ ਦੀ ਚੌਵੀ ਦੀ ਸਪੈਰ। ਇੱਧਰ ਕਰਿਓ, ਆਰਸੀ ਇਹਨਾਂ ਦੀ ਚੌਵੀ ਦੀ ਸਪੈਰ ਆ, ਆਰਸੀ ਚੌਵੀ ਦੀ ਸਪੈਰ ਆ। ਸਾਹ ਜੀ, ਆਰਸੀ ਤੁਹਾਡੀ ਚੌਵੀ ਦੀ ਸਪੈਰ ਹੋਈ ਚੁੱਕੀ ਆ, ਦੇਖੋ।
ਮੈਂ ਤੁਹਾਨੂੰ ਕੀ ਕਹਿ ਰਿਹਾ?
ਠੀਕ ਆ ਨਾ? ਤੁਸੀਂ ਕੀ ਕਿਹਾ ਮੈਨੂੰ? ਤੁਸੀਂ ਕੀ ਕਿਹਾ? ਪਹਿਲਾਂ ਆਪਣਾ ਰੁਮਾਲ ਲਾਓ ਥੱਲੇ ਵੀਰ ਜੀ, ਪਹਿਲਾਂ ਰੁਮਾਲ ਲਾਓ ਥੱਲੇ।
ਚਲਾਨ ਬੰਦਾ ਕਰੋ।
ਚਲਾਨ ਹੀ ਕਰਾਂਗੇ, ਤੁਸੀਂ ਆਪਣਾ ਨਾਂ ਦੱਸੋਗੇ?
ਮਤਲਬ ਭਾਈ, ਧੱਕੇ ਮਾਰਨ ਦਾ।
ਕਿਹਨੇ ਧੱਕੇ ਮਾਰੇ ਆ? ਆ ਖੜਾ ਕੋਲ ਵੀਰ, ਆ ਇੱਧਰ ਕੋਲ ਖੜਾ ਆ, ਇੱਧਰ ਕਰੋ ਜੀ। ਆ ਵੀਰ ਕੋਲ ਖੜਾ ਹੁੰਦਾ ਜੀ, ਜਦੋਂ ਤੁਹਾਨੂੰ ਰੋਕਿਆ ਉਦੋਂ ਦਾ ਖੜਾ। ਹੁਣ ਕਰੋ ਗੱਲ।
ਭਾਜੀ, ਇਹਨਾਂ ਨੇ ਆਪਾਂ ਨੂੰ ਰੋਕਿਆ, ਆਪਾਂ ਰੁਕ ਗਏ।
ਕਰੋ ਗੱਲ।
ਜਿਹੜਾ ਚਲਾਨ ਬਣਦਾ ਇਹ ਚਲਾਨ ਕਰਨ ਤੇ ਬਿਨਾਂ ਗੱਲੋਂ ਹੱਥੋਂ ਪਾਈ ਪੈਣ ਨੂੰ ਕਰੀ ਜਾਂਦਾ। ਤੁਹਾਨੂੰ ਕਿਹਨੇ ਕਿਹਾ ਮੈਂ ਕਰ ਦੂੰਗਾ, ਮੈਂ ਉਹ ਕਰ ਦੂੰਗਾ?
ਹਾਂ, ਠੀਕ ਆ, ਕਰੋ, ਬੋਲੋ ਬੋਲੋ।
ਕਰੋ ਇਹਨਾਂ ਦੇ ਨਾਂ ਤੇ।
ਉਹ ਕਹਿ ਰਿਹਾ ਸਾਡੇ ਕੋਲ
ਤੁਹਾਡਾ ਤੁਹਾਡਾ ਜਿਹੜਾ ਮੂੰਹ ਤੋਂ ਰੁਮਾਲ
ਮੈਡਮ ਕੁਛ ਨਹੀਂ ਬੋਲੇ, ਮੈਡਮ ਕੁਛ ਨਹੀਂ ਬੋਲਿਆ ਸਰ। ਜੋ ਧੱਕੇ ਮਾਰਨ ਨੂੰ ਕਰਦੇ ਵੇ, ਇਹ ਤਾਂ ਕੈਮਰਾ ਨਹੀਂ ਤਾਂ ਇਹਨਾਂ ਨੇ ਤੁਹਾਡੇ ਹੱਥੀ ਪੈ ਜਾਣਾ ਸੀਗਾ।
ਤੁਹਾਡਾ ਨਾਮ ਕੀ ਤੁਹਾਡਾ?
ਤੇ ਆ ਆ ਸਾ ਜੀ, ਇਹ ਮੇਰੀ ਵੀਡੀਓ ਬਣਾ ਕੇ ਤੇ ਮੈਨੂੰ ਪੁੱਛਣ ਡਿਆ, ਕਿਹਨਾਂ ਨਾਲ ਗੱਲ ਕਰੋ। ਗੱਲ ਨਹੀਂ ਹੋਣੀ।
ਗੱਲ ਨਹੀਂ ਕਰਾਂਦਾ ਪਿਆ ਮੈਂ।
ਮੈਂ ਕਿਹਾ ਗੱਲ ਨਹੀਂ ਹੋਣੀ, ਠੀਕ ਆ? ਬੰਦ ਹੋਣਾ ਮੋਟਰਸਾਈਕਲ।
ਜਿਨ੍ਹਾਂ ਦੀ ਬਾਈਕ ਆ, ਉਹਨਾਂ ਨਾਲ ਗੱਲ।
ਕੋਈ ਗੱਲ ਨਹੀਂ, ਪਰੇ ਹੋ।
ਆ ਗੱਲ ਕਰ।
ਗੱਲ ਕਿਉਂ ਨਹੀਂ ਕਰ ਰਹੇ ਤੁਸੀਂ? ਗੱਲ ਕਰ ਲਓ।
ਨਹੀਂ ਹੋਣੀ ਗੱਲ, ਬੌਂਡ ਕਰੋ। ਤੁਸੀਂ ਨਾਂ ਨਾਂ ਪਤਾ ਦੱਸੋਗੇ ਆਪਣਾ?
ਜਿਹੜੇ ਨਾਮ ਤੇ ਕਰ।
ਜਿਹਦੇ ਨਾਂ ਦੇ ਉੱਤੇ ਕਰ ਦਿਓ, ਜਿਹਦੇ ਨਾਂ ਦੇ ਉੱਤੇ ਕਰ ਦਿਓ ਕਹਿੰਦੇ ਜਿਹੜੇ ਨਾਂ।
ਆਰਸੀ ਕਿਹਦੇ ਨਾਮ ਤੇ? ਆਰਸੀ ਕਿਹਦੇ ਨਾਮ ਤੇ?
ਫੌਜੀ ਦੇ ਫੌਜੀ ਆ।
ਮਹਿੰਦਰ ਸਿੰਘ, ਮਹਿੰਦਰ ਸਿੰਘ ਦੇ ਨਾਮ ਤੇ। ਫੌਜਾ ਫੌਜਾ ਸਿੰਘ।
ਮਹਿੰਦਰ ਸਿੰਘ ਸਨ ਉਹ ਫੌਜਾ ਸਿੰਘ।
ਹਾਂਜੀ।
ਹਾਂਜੀ।
ਕੋਟ ਮੋਗੇ ਦੀ ਆ ਇਹ।
ਹਾਂ।
ਫੋਨ ਨੰਬਰ ਲਿਖਾਓ ਇਹਨਾਂ ਦਾ।
ਫੋਨ ਨੰਬਰ ਲਿਖਾਓ ਆਪਣਾ।
ਲਿਖਿਆ।
ਫੋਨ ਨੰਬਰ ਲਿਖਾਓ।
ਲਿਖਿਆ ਬਈ।
ਚੌਂਕ ਤੇ ਨਾਕਾ ਲੱਗਾ ਸੀਗਾ, ਦੋ ਸਰਦਾਰ ਮੁੰਡੇ ਸੀਗੇ, ਇੱਕ ਨੇ ਟੋਪੀ ਪਾਈ ਹੋਈ ਸੀ ਡਰਾਈਵਰ ਨੇ, ਦੂਜਾ ਪਿੱਛੇ ਬੈਠਾ ਸੀਗਾ। ਇਹਨਾਂ ਨੇ ਰੋਕਿਆ, ਉਹਦੇ ਕੋਲ ਸਿਰਫ ਕਾਗਜ਼ ਮੰਗੇ ਆ ਕਿ ਹਾਂ ਬੇਟਾ ਕਾਗਜ਼ ਦਿਖਾ ਦੇ। ਉਹ ਤੋਂ ਬੈਂਸਣ ਲੱਗ ਗਿਆ, ਵੀਡੀਓ ਬਣਾਉਣ ਲੱਗਿਆ, ਗਾਲਾਂ ਕੱਢਣ ਲੱਗ ਗਿਆ। ਫਿਰ ਕਹਿੰਦੇ ਝੂਠਾ ਇਲਜ਼ਾਮ ਲਾਉਂਦੇ ਸੀ ਕਿ ਤੂੰ ਧੱਕੇ ਮਾਰੇ ਆ, ਗਾਲਾਂ ਕੱਢੀਆਂ। ਕੈਮਰੇ ਲੱਗੇ ਦੇਖ ਲਓ, ਅਗਲਾ ਕਰਦਾ ਹੀ ਨਹੀਂ।
ਮੋਟਰਸਾਈਕਲ ਇੱਧਰੋਂ ਆਉਂਦਾ ਦਿਖਾਈ, ਤੁਹਾਨੂੰ ਰੋਕਿਆ ਜਦੋਂ ਨਾ ਪੇਪਰ ਪੁੱਛੇ ਤੇ ਪਹਿਲਾਂ ਤਾਂ ਪੇਪਰ ਦੇਣ ਤੋਂ ਇਨਕਾਰੀ ਕਰਦੇ ਸੀ। ਪੇਪਰ ਕਹਿੰਦੇ ਸਾਡੇ ਕੋਲ ਸਾਰੇ, ਕਿਹੜੀ ਬੇਸ ਤੇ ਸਾਨੂੰ ਰੋਕਿਆ ਤੁਸੀਂ? ਮੈਂ ਕਿਹਾ ਤੁਹਾਡਾ ਵੀ ਨੰਬਰ ਪਲੇਟ ਸਰਕਾਰੀ ਨਹੀਂ ਲੱਗੀ ਉਹ ਤੇ ਤੁਹਾਡੇ ਜੇ ਤੁਹਾਡਾ ਲਾਇਸੈਂਸ ਬਣਿਆ ਲਾਇਸੈਂਸ ਦਿਖਾ ਦਿਓ। ਮੇਰਾ ਕਹਿੰਦਾ ਬਣਿਆ ਲਾਇਸੈਂਸ। ਮੈਂ ਕਿਹਾ ਦਿਖਾ ਦਿਓ ਜੇ ਹੈਗਾ ਤਾਂ, ਜਦ ਕਿ ਉਹਦੇ ਕੋਲ ਲਾਇਸੈਂਸ ਵੀ ਹੈ ਨਹੀਂ ਸੀਗਾ। ਜਦੋਂ ਉਹਨਾਂ ਨੇ ਆਰਸੀ, ਪਹਿਲਾਂ ਤਾਂ ਆਰਸੀ ਵੀ ਦਿਖਾਉਂਦੇ ਸੀ, ਜਦੋਂ ਆਰਸੀ ਕੱਢ ਕੇ ਚੈੱਕ ਕਰਾਈ, ਜਦੋਂ ਚੈੱਕ ਕੀਤੀ ਤਾਂ ਉਹ ਆਰਸੀ ਚੌਵੀ ਦੀ ਐਕਸਪਾਇਰ ਹੋ ਚੁੱਕੀ ਸੀਗੀ, ਠੀਕ ਹੈ ਨਾ। ਇੰਨੇ 'ਚ ਵੀ ਉਹ ਲੱਗ ਪਿਆ ਅੱਗੇ ਵੀਡੀਓ ਬਣਾਉਣ, ਦੇਖੋ ਜੀ ਸਾਡਾ ਪੁਲਿਸ ਧੱਕਾ ਕਰਦੀ ਹੈ ਜੀ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦੋ ਪ੍ਰੈਸ ਵਾਲੇ ਮੁੰਡੇ ਆ ਗਏ, ਮੀਡੀਆ ਵਾਲੇ ਆ ਗਏ, ਫਿਰ ਉਹਨਾਂ ਨੂੰ ਕੀਤਾ ਵੀ ਹੁਣ ਅਸੀਂ ਫਸ ਜਾਣਾ, ਉਹਨੇ ਭੱਜਣ ਦੀ ਕੀਤੀ ਦਾ ਮੌਕੇ ਤੋਂ ਭੱਜ ਗਿਆ ਉਹ ਮੋਟਰਸਾਈਕਲ ਛੱਡ ਕੇ।
ਕਿੰਨੇ ਜਣੇ ਸੀ?
ਦੋ ਜਣੇ ਸੀਗੇ, ਦੋਨੇ ਸਰਦਾਰ ਸੀਗੇ।
ਤੇ ਸਰ ਉਹਨਾਂ ਨੇ ਪਛਾਣ ਪੱਤਰ ਕੋਲ ਲਿਖਿਆ ਲਿੱਤਾ ਉਹਨਾਂ ਕੋਲ ਤੁਸੀਂ?
ਉਹਨਾਂ ਕੋਲ ਆਪਣਾ ਆਈਡੀ ਪ੍ਰੂਫ ਕੋਈ ਨਹੀਂ ਸੀਗਾ। ਆਪਣਾ ਆਈਡੀ ਪ੍ਰੂਫ ਨਾ ਤਾਂ ਉਹਨੇ ਸਿਰਫ ਆਪਣਾ ਦਿਲਪ੍ਰੀਤ ਨਾਂ ਲਿਖਾਇਆ, ਦੱਸਿਆ ਮਾੜਾ ਜਿਹਾ ਬਸ।
ਕੋਈ
ਦਿਲਪ੍ਰੀਤ ਸਾਨੂੰ ਮੁਖਤਿਆਰ ਸਿੰਘ, ਇਹ ਤੋਂ ਜ਼ਿਆਦਾ ਕੁਝ ਨਹੀਂ ਦੱਸਿਆ।
ਜਿਹੜੇ ਲੋਕ ਖੜੇ ਨੇ ਉਹ ਕਹਿ ਰਹੇ ਗਾਲੀ ਗਲੋਚ ਵੀ ਤੁਹਾਡੇ ਨਾਲ ਕੀਤੀ, ਮਿਸਬਿਹੇਵ ਵੀ ਕੀਤਾ।
ਉਹ ਇਸ ਪੇ ਉਹ ਇਹੀ ਬਦਤਮੀਜੀ ਕਰ ਰਿਹਾ ਸੀ ਨਾ ਉਹ, ਮਤਲਬ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ ਜੀ, ਅਬ ਆਪਣਾ ਬਚਣ ਲਈ ਵੀਡੀਓ ਬਣਾ ਰਿਹਾ ਸੀ ਉਲਟੀ ਸਾਡੀ ਵੀ ਤੁਸੀਂ ਸਾਡੇ ਨਾਲ ਧੱਕਾ ਕਰਦੇ ਆ।
ਤੇ ਫਿਰ ਭੱਜ ਕਿਉਂ ਗਿਆ ਇੱਕਦਮ?
ਉਹ ਇੱਕਦਮ ਜੋ ਦੇਖਿਆ ਮੀਡੀਆ ਦਾ ਇੱਕ ਜਣਾ ਇੱਧਰ ਨੂੰ ਭੱਜ ਗਿਆ ਸਾਨੂੰ ਜੋਤੀ ਚੌਂਕ ਸਾਈਡ ਨੂੰ, ਦੂਜਾ ਆਪਣੇ ਇੱਧਰ ਨੂੰ ਵੀ ਆਪਣੇ ਨਹਿਰੂ ਗਾਰਡਨ ਵਾਲੀ ਸਾਈਡ ਨੂੰ ਭੱਜ ਗਿਆ ਵਾ।
ਇਹ ਇਹ ਦੇਖਿਆ ਵੀ ਚੋਰੀ ਮੋਟਰਸਾਈਕਲ ਚੋਰੀ ਦਾ ਵੀ ਹੋ ਸਕਦਾ?
ਹੋ ਸਕਦਾ ਚੋਰੀ ਦਾ ਹੋ ਸਕਦਾ।
ਹੁਣ ਜਿਹੜਾ ਮੋਟਰਸਾਈਕਲ ਕਿੱਥੇ ਰੱਖਿਆ ਗਿਆ?
ਇਹ ਚਾਰ ਨੰਬਰ ਥਾਣੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਜੀ।
ਸਰਚ ਕੀਤਾ ਨਾ, ਮੋਟਰਸਾਈਕਲ ਕਿੱਥੇ ਦਾ ਨਿਕਲਿਆ?
ਮੋਟਰਸਾਈਕਲ ਇਹ ਬੇਸਿਕਲੀ ਜਿਹੜਾ ਨੰਬਰ ਆ ਮੋਗੇ ਦਾ ਆ, ਪੀ ਵੀ ਉਨੱਤੀ।
ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ ਹੀ ਇਹਨਾਂ?
ਨਹੀਂ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਉਦਾਂ ਹੀ ਉਹਨਾਂ ਨੂੰ ਪਤਾ ਹੀ ਨਹੀਂ ਕਿਹਦੇ ਨਾਂ ਤੇ ਆ ਉਹਨਾਂ ਨੂੰ। ਉਦਾਂ ਹੀ ਫੌਜਾ ਸਿੰਘ ਫੌਜਾ ਸਿੰਘ ਕਰੀ ਜਾਂਦੇ ਜਿਆਦਾ ਕਿ ਉਹ ਮਹਿੰਦਰ ਸਿੰਘ ਦੇ ਨਾਂ ਤੇ ਆ ਉਹ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਮੋਟਰ ਚੋਰੀ ਦਾ?
ਹੋ ਸਕਦਾ ਮੋਟਰਸਾਈਕਲ ਚੋਰੀ ਦਾ ਹੋਵੇ।
ਠੀਕ ਹੈ।
ਅੱਗੇ ਵੈਰੀਫਾਈ, ਅੱਗੇ ਡਿਊਟੀ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਆ, ਉਹ ਅਗਲਾ ਵੈਰੀਫਾਈ ਕਰ ਲੈਣਗੇ।